ਭੱਜ ਕੇ ਆਜੋ ਜੀ, ਦੇਖਿਓ ਚੱਲ ਪਿਆ ਕੰਮ ਆਹ ਤਾਂ ਦੇਖੋ ਤੁਸੀਂ।
ਚੱਲ ਪਈ ਓਏ, ਵਧੀਆ ਚੱਲ ਪਈ।
ਹਾਂਜੀ, ਵਧੀਆ ਚੱਲ ਰਹੀ ਆ, ਸਾਰਾ ਕੁਝ ਇਕੱਠਾ ਹੋਈ ਜਾ ਰਿਹਾ ਹੁਣ ਤਾਂ, ਦੇਖੋ ਤਾਂ ਸਹੀ।
ਹਾਂਜੀ ਹਾਂਜੀ, ਤਿਉਂਕੇ 'ਚ ਵਧੀਆ ਲੱਗ ਡਿੱਗਣ।
ਹਾਂਜੀ ਹਾਂਜੀ, ਵਧੀਆ।
ਤੇ ਮੈਨੂੰ ਇੱਕ ਗੱਲ ਦੱਸ ਵੀ ਵਧੀਆ ਗੁਲਾਬ ਗਲੂਬ ਦੇ ਫੁੱਲਾਂ ਦੀ ਵਾਸ਼ਨਾ ਆਊਗੀ?
ਹਾਂਜੀ, ਉਹ ਤਾਂ ਆਊਗੀ ਹੁਣ ਜਦੋਂ ਵਿੱਚ ਪਾਏ ਨੇ ਤਾਂ ਆਊਗੀ ਆਊਗੀ। ਤੇ ਤੁਸੀਂ ਦੇਖੀ ਜਾਓ ਵੀ ਕਿੰਨੀ ਵਧੀਆ ਚੀਜ਼, ਕਮਾਲ ਦੀ ਚੀਜ਼ ਬਣ ਕੇ ਤਿਆਰ ਹੋਊਗੀ। ਤੇ ਚਲੋ ਜੀ ਫਿਰ ਕਰਦੇ ਹਾਂ ਸਟਾਰਟ, ਤੇ ਇਹ ਚੀਜ਼ ਆ ਜਿਹੜੀ ਉਹ ਆਪਾਂ ਕਿਵੇਂ ਬਣਾ ਸਕਦੇ ਹਾਂ। ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗੁਲਾਬ ਤੋਂ ਬਹੁਤ ਹੀ ਵਧੀਆ ਚੀਜ਼, ਕਿਉਂਕਿ ਇਹ ਉਂਝ ਵੀ ਮਤਲਬ ਜਦੋਂ ਇਹ ਦੋ ਤਿੰਨ ਦਿਨ ਹੋ ਜਾਂਦੇ ਨੇ ਡਿੱਗ ਕੇ ਖਰਾਬ ਹੀ ਹੋ ਜਾਂਦੇ ਨੇ, ਪਰ ਇਹ ਤੋਂ ਇੱਕ ਕਮਾਲ ਦੀ ਚੀਜ਼ ਬਣਦੀ ਜੋ ਤੁਹਾਡੇ ਪੈਸੇ ਦੀ ਵੀ ਬਚਤ ਕਰੂਗੀ ਤੇ ਆਪਣੀ ਸਿਹਤ ਵਿੱਚ ਵੀ ਬਹੁਤ ਸੁਧਾਰ ਲੈ ਕੇ ਆਊ ਜੀ। ਤੇ ਜਿਹੜੇ ਆਪਾਂ ਫੁੱਲ ਆ ਜੀ, ਇਹਨਾਂ ਨੂੰ ਆਪਾਂ ਇੱਕ ਵਾਰ ਤਾਂ ਧੋ ਲਿਆ ਸੀ ਤੇ ਇੱਕ ਵਾਰ ਇਹਨਾਂ ਦੀ ਜਿਹੜੀਆਂ ਪੱਤੀਆਂ ਨੇਗੀਆਂ ਆਪਾਂ ਅਲੱਗ ਕਰਕੇ ਇੱਕ ਵਾਰ ਆਪਾਂ ਹੋਰ ਧੋ ਲਾਂਗੇ ਜੀ।
ਨਹੀਂ, ਮਤਲਬ ਇੰਨੇ ਫੁੱਲਾਂ ਤੋਂ ਬਣਾਏਂਗੀ ਕੀ ਰਮਨ, ਮੈਨੂੰ ਗੱਲ ਦੀ ਸਮਝ ਨਹੀਂ ਲੱਗੀ ਤੇਰੀ ਦੀ।
ਇੱਕ ਇਹ ਬਣਾਵਾਂਗੇ ਜੀ ਆਪਾਂ ਫੇਸ ਵਾਸਤੇ ਤੇ ਇੱਕ ਬਣਾਵਾਂਗੇ ਜੀ ਆਪਾਂ ਬੁੱਲਾਂ ਵਾਸਤੇ।
ਹੂੰ।
ਬਹੁਤ ਵਧੀਆ ਚੀਜ਼ ਜੋ ਮਤਲਬ ਬਹੁਤ ਭੈਣਾਂ ਦੇ ਪੈਸਿਆਂ ਦੀ ਬਚਤ ਕਰੂਗੀ, ਕਿਉਂਕਿ ਆਪਾਂ ਬਾਜ਼ਾਰ ਚੋਂ ਲਿਆਉਂਦੇ ਨਹੀਂ, ਉਹਦੇ ਵਿੱਚ ਨਿਰੇ ਕੈਮੀਕਲ ਹੀ ਹੁੰਦੇ ਨੇ, ਜਿਵੇਂ ਆਪਾਂ ਗੁਲਾਬ ਜਲ ਲੈ ਕੇ ਆਉਂਦੇ ਹਾਂ ਜੀ, ਪਰ ਇਹ ਆਪਾਂ ਹੋਮਮੇਡ ਘਰ ਵਿੱਚ ਹੀ ਤਿਆਰ ਕਰ ਸਕਦੇ ਹਾਂ ਜੀ।
ਹਾਂਜੀ। ਗੁਲਾਬ ਜਲ, ਗੁਲਾਬ ਜਲ ਤੂੰ ਘਰੇ ਕਿਵੇਂ ਬਣਾ ਲੇਂਗੀ?
ਹਾਂਜੀ ਹਾਂਜੀ, ਉਹ ਮੈਂ ਦੱਸਦੀ ਹਾਂ ਵੀ ਕਿਵੇਂ ਬਣਾ ਸਕਦੇ ਆਂਗੇ। ਤੇ ਇੱਕ ਜਿਵੇਂ ਲਿਪ ਬਾਮ ਹੁੰਦੀ ਹੈ ਜੀ, ਉਹ ਵੀ ਨੈਚੁਰਲ ਆਪਾਂ ਕਿਵੇਂ ਤਿਆਰ ਕਰ ਸਕਦੇ, ਕੋਈ ਚੀਜ਼ ਨਹੀਂ ਆਪਾਂ ਵੇਸਟ ਜਾਣ ਦੇਣੀ ਤੇ ਬਹੁਤ ਵਧੀਆ ਜਿਹੜੀ ਚੀਜ਼ ਆ ਉਹ ਬਣ ਕੇ ਤਿਆਰ ਹੋਊਗੀ।
ਹੂੰ।
ਤੇ ਹੁਣ ਆਪਾਂ ਇਹਦੇ ਸਭ ਤੋਂ ਪਹਿਲਾਂ, ਹਾਂਜੀ, ਇਹ ਆਪਾਂ ਲਏ ਹੋਏ ਨੇ ਜੇ ਪੱਚੀ ਤੋਂ ਤੀਹ ਫੁੱਲ ਲੈ ਲਏ, ਵੱਧ ਘੱਟ ਆਪਾਂ ਲੈ ਸਕਦੇ ਹਾਂ ਜੀ।
ਠੀਕ ਹੈ, ਹੁਣ ਆਪਾਂ ਪੱਤੀਆਂ ਅਲੱਗ ਕਰ ਲੈਣੀਆਂ ਮਤਲਬ ਇਹਦੀਆਂ ਹੈ। ਠੀਕ ਹੈ ਜੀ, ਕਿਉਂਕਿ ਹੁਣ ਫੁੱਲ ਬਹੁਤ ਲੱਗੇ ਹੋਏ ਆ ਹਨਾ, ਸੀਜ਼ਨ ਚੱਲ ਰਿਹਾ ਤੇ ਸੀਜ਼ਨ ਕਰਕੇ ਫੁੱਲ ਆ ਜਿਹੜੇ ਬਹੁਤ ਲੱਗੇ ਹੋਏ ਨੇ, ਤੇ ਕਾਫੀ ਫੁੱਲ ਆ ਜਿਹੜੇ ਥੱਲੇ ਡਿੱਗ ਕੇ ਖਰਾਬ ਹੋ ਜਾਂਦੇ ਆ, ਜਿਵੇਂ ਤੂੰ ਕਿਹਾ।
ਹਾਂਜੀ, ਹੁਣ ਜਿਵੇਂ ਸੀਜ਼ਨ ਹੈ ਜੀ। ਹਾਂਜੀ, ਸਹੀ ਗੱਲ ਆ ਜੀ, ਹੋ ਜਾਂਦੇ ਨੇਗੇ। ਤੇ ਹੁਣ ਆਪਾਂ ਕਿਉਂਕਿ ਰੇਤਾ ਮਿੱਟੀ ਲੱਗਿਆ ਹੁੰਦਾ ਜੀ ਕਈ ਵਾਰ ਇਹਨਾਂ ਤੇ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਤੇ ਉਸ ਤੋਂ ਬਾਅਦ ਦੱਸਦੇ ਵੀ ਆਪਾਂ ਕੀ ਕਰਨਾ ਜੀ ਇਹਨਾਂ ਨੂੰ।
ਹੂੰ। ਹਾਂਜੀ ਹਾਂਜੀ, ਹੁਣ ਚਲੋ ਕੱਟ ਲਓ ਫਿਰ ਇਹਨਾਂ ਨੂੰ, ਅਲੱਗ-ਅਲੱਗ ਕਰ ਲਓ।
ਹਾਂਜੀ, ਤੇ ਲਓ ਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਜੀ ਦੋ ਤਿੰਨ ਵਾਰ, ਜੋ ਵੀ ਮਿੱਟੀ ਸੀਗੀ ਸਾਰੀ ਆਪਾਂ ਲਾਹ ਲਈ ਜੀ ਇਹਦੇ ਉੱਪਰੋਂ।
ਠੀਕ ਹੈ ਜੀ, ਰੇਤਾ ਮਿੱਟੀ ਲੈ ਜਾਊਗਾ ਹਨਾ।
ਤੇ ਹੁਣ ਹਾਂਜੀ, ਤੇ ਇੱਧਰ ਆਪਾਂ ਲਈ ਹੋਈ ਹੈ ਜੀ ਕੜਾਹੀ, ਤੇ ਇਹਦੇ ਵਿੱਚ ਪਾ ਦਾਂਗੇ ਜੀ ਸਾਰੀਆਂ ਪੱਤੀਆਂ।
ਠੀਕ ਹੈ ਜੀ।
ਇਹ ਆਪਾਂ ਕੋਈ ਐਵੇਂ ਨਹੀਂ ਹੈਗੀ ਵੀ ਆਪਾਂ ਇੰਨੀਆਂ ਹੀ ਲੈਣੀਆਂ, ਕਿਉਂਕਿ ਫੁੱਲ ਕਾਫੀ ਡਿੱਗੇ ਪਏ ਸੀ ਜੀ ਹੇਠਾਂ, ਫਿਰ ਆਪਾਂ ਸਾਰੀ ਚੱਕ ਲਿਆਂਦੇ। ਮੈਂ ਕਿਹਾ ਚਲੋ ਹੁਣ ਬਣਾਉਣ ਤਾਂ ਲੱਗੇ ਆਂਗੇ, ਤੇ ਵੱਧ ਘੱਟ ਵੀ ਲੈ ਸਕਦੇ ਹਾਂ ਜੀ।
ਹਾਂਜੀ।
ਤੇ ਇੱਥੇ ਵਿਚਾਲੇ ਆਪਾਂ ਕਰ ਲੈਣਾ ਜੀ ਥੋੜਾ ਜਿਹਾ ਥਾਂ,
ਠੀਕ ਹੈ, ਟੋਆ ਬਣਾ ਲੈਣਾ।
ਟੋਆ ਬਣਾ ਲੈਣਾ ਜੀ, ਕਿਉਂਕਿ ਭਾਂਡਾ ਰੱਖਣਾ ਗਾ ਆਪਾਂ।
ਹਾਂਜੀ।
ਤੇ ਇੱਥੇ ਆਪਾਂ ਰੱਖ ਲੈਣੇ ਜੀ ਕੌਲੀ।
ਇਹ ਫਿਰ ਕੌਲੀ ਵਿਚਾਲੇ ਰੱਖ ਕੇ ਕੀ ਹਿਸਾਬ ਕਿਤਾਬ ਆ? ਹੂੰ।
ਹਾਂਜੀ, ਤੇ ਇਹਦੇ ਵਿੱਚ ਪਾ ਲਾਂਗੇ ਜੀ ਆਪਾਂ ਡੇਢ ਕੁ ਗਲਾਸ ਪਾਣੀ ਦਾ, ਉੱਪਰ ਉੱਪਰ ਦੀ ਪਾ ਲਾਂਗੇ ਜੀ।
ਅੱਛਾ, ਫੁੱਲਾਂ 'ਚ ਪਾਣੀ ਪਾ ਲੈਂਗੇ।
ਹਾਂਜੀ, ਬਸ ਜ਼ਿਆਦਾ ਨਹੀਂ ਪਾਉਣਾ ਹੈਗਾ, ਜਿਹੜਾ ਭਾਂਡਾ ਵੀ ਉਹ ਉੱਪਰ ਹੀ ਰਹੇ।
ਹੂੰ। ਠੀਕ ਹੈ।
ਤੇ ਆਹ ਚੀਜ਼ ਨੂੰ ਆਪਾਂ ਇਹਦੇ ਉੱਪਰ ਰੱਖ ਲਾਂਗੇ ਜੀ।
ਹੂੰ। ਇਹ ਕੀ ਜੁਗਾੜ ਜਿਹਾ ਲਾਈ ਜਾਂਦੀ ਰਮਨ ਤੈਂ?
ਲੋਟ ਨਹੀਂ ਆਉਣਾ ਜੀ, ਹਨਾ, ਡੂੰਘਾ ਲੈਣਾ ਪਊਗਾ ਭਾਂਡਾ, ਕਿਉਂਕਿ ਫਿਰ ਤਾਂ ਪਾਣੀ ਨਹੀਂ ਵਿੱਚ ਜਾਣਾ, ਜਾਂ ਛੋਟਾ ਲੈ ਲੈਂਦੇ ਜੀ ਭਾਂਡਾ, ਕਿਉਂਕਿ ਜਿਹੜਾ ਸਾਰਾ ਪਾਣੀ ਹੈ ਜੀ, ਭਾਫ ਉਹ ਇਹਦੇ ਵਿੱਚ ਇਕੱਠੀ ਹੋਵੇ, ਉਹ ਫੇਰ ਹੀ ਚੀਜ਼ ਬਣਦੀ ਹੈ ਜੀ ਉਹ।
ਹਾਂ। ਹਾਂ, ਛੋਟਾ ਲੈ ਲਓ। ਠੀਕ ਆ, ਉਹ ਤਿਉਂਕੇ ਜਿਵੇਂ ਆਪਣੇ ਕ- ਉਹ ਲੋਕ ਭੱਠੀ ਲਾਉਂਦੇ ਹੁੰਦੇ ਆ। ਹੂੰ। ਉਹ ਉਹ ਤਰੀਕਾ ਵਰਨਾ ਹੋਣਾ।
ਹਾਂਜੀ, ਉਹ ਚੀਜ਼।
ਠੀਕ ਹੈ।
ਤੇ ਲਓ ਜੀ, ਹੁਣ ਆਪਾਂ ਇਹਨੂੰ ਗਰਮ ਕੇਰਾ ਧਰ ਦਿੰਦੇ ਜੀ, ਆਪਾਂ ਉਹਨੇ ਭਾਂਡਾ ਭਾਲ ਕੇ ਲਿਆਉਂਦੇ ਹਾਂ। ਤੇ ਇਹਨੂੰ ਆਪਾਂ ਇੱਕ ਵਾਰ ਤਾਂ ਆਪਾਂ ਇਹਨੂੰ ਫੁੱਲ ਤੇ ਹੀ ਗਰਮ ਕਰਨਾ ਜੀ, ਤੇ ਉਸ ਤੋਂ ਬਾਅਦ ਮਤਲਬ ਵੀ ਆਪਾਂ ਜਦੋਂ ਇਹ ਉਬਲਣਾ ਸਟਾਰਟ ਹੋ ਜੇ ਤਾਂ ਆਪਾਂ ਇਹਨੂੰ ਬਿਲਕੁਲ ਲੋ ਜਾਂ ਮੀਡੀਅਮ ਤੇ ਕਰਕੇ ਫਿਰ ਭਾਂਡਾ ਰੱਖ ਕੇ ਜਿਹੜੀ ਇਹਦੀ ਭਾਫ ਹੈ ਉਹ ਆਪਾਂ ਇਕੱਠੀ ਕਰ ਲੈਣੀ ਹੈ।
ਹੂੰ। ਹਾਂਜੀ। ਹੂੰ। ਠੀਕ ਹੈ, ਹੁਣ ਫਿਰ ਭਾਂਡਾ ਭਰ ਲਓ, ਕਿਹੜਾ ਰੱਖੋਗੇ?
ਤੇ ਹਾਂਜੀ, ਵਿੱਚ ਬਹੁਤ ਹੁੰਦੇ ਨੇ ਵੀ ਜਿਹੜੇ ਆ ਗੁਲਾਬ ਜਲ ਇਹਨੂੰ ਪਾਣੀ ਚ ਉਬਾਲ ਕੇ ਇਸ ਦੇ ਮਤਲਬ ਵੀ ਅਰਕ ਜਿਹਾ ਕੱਢ ਲੈਂਦੇ ਹੈਗੇ, ਉਹ ਅਲੱਗ ਚੀਜ਼ ਹੁੰਦੀ ਹੈ ਜੀ, ਤੇ ਇਹ ਜਿਹੜਾ ਗੁਲਾਬ ਜਲ ਆ ਉਹ ਅਲੱਗ ਚੀਜ਼ ਹੈ।
ਹੂੰ। ਮਤਲਬ ਜਿਹੜਾ ਆਹ ਭੱਠੀ ਵਾਲੇ ਤਰੀਕੇ ਨਾਲ ਬਣਨਾਗਾ, ਹਾਂ, ਅਸਲੀ ਗੁਲਾਬ ਜਲ।
ਇਹੀ ਆ ਜੀ ਅਸਲੀ ਗੁਲਾਬ। ਤੇ ਲਓ ਜੀ, ਆਹ ਤਾਂ ਆਪਾਂ ਭਾਂਡਾ ਰੱਖੀ ਹੋਇਆ ਸੀ ਤੇ ਇਹਦੇ ਉੱਪਰ ਆਪਾਂ ਪਲੇਟ ਹੀ ਰੱਖ ਲੈਂਦੇ ਜੀ, ਕਿਉਂਕਿ ਆਪਣਾ ਜਿਹੜਾ ਭਾਂਡਾ ਉਹ ਥੋੜਾ ਜਿਹਾ ਘੱਟ ਡੂੰਘਾ ਗਾ,
ਹੂੰ, ਪੂਰਾ ਨਹੀਂ ਆਇਆ ਉਹ।
ਪੂਰਾ ਨਹੀਂ ਆਇਆ ਜੀ। ਚਲੋ ਕੋਈ ਗੱਲ ਨਹੀਂ।
ਹੂੰ,
ਤੇ ਇਹਨੂੰ ਆਪਾਂ ਟੇਢਾ ਕਰਕੇ ਰੱਖ ਲੈਣਾ, ਕਿਉਂਕਿ ਜਿਹੜੀ ਸਾਰੀ ਭਾਫ ਟਕਰਾਊਗੀ ਉਹ ਵਿਚਾਲੇ ਕਲੈਕਟ ਹੋਈ ਜਾਊਗੀ, ਕਿਉਂਕਿ ਜੇਕਰ ਆਪਾਂ ਐਵੇਂ ਰੱਖਤਾ ਫਿਰ ਤਾਂ ਉਹ ਸਾਈਡਾਂ ਤੇ ਜਿਹੜਾ ਆਪਾਂ ਗੁਲਾਬ ਜਲ ਕੱਢਾਂਗੇ ਇੱਧਰ ਸਾਈਡਾਂ ਤੇ ਹੋਊਗਾ, ਕਿਉਂਕਿ ਇੱਧਰੋਂ ਐ ਤਰ ਤਰ ਕੇ ਆਈ ਜਾਊਗਾ ਜੀ।
ਹਾਂ, ਆਹ ਗੋਲਾਈ ਵਾਲਾ ਲੈਣਾ, ਮਤਲਬ ਜਿਵੇਂ ਉਹ ਬਠਲੀ ਲੈਂਦੇ ਹੁੰਦੇ ਆ, ਬਠਲੀ ਵਾਲਾ ਤਰੀਕਾ।
ਇਸ ਕਰਕੇ ਹਾਂਜੀ, ਉਹ ਚੀਜ਼ ਲੈ ਸਕਦੇ ਹਾਂ। ਕੱਚ ਦਾ ਹੋਵੇ ਤਾਂ ਬਹੁਤ ਚੰਗੀ ਗੱਲ ਆ ਜੀ, ਨਹੀਂ ਆਪਾਂ ਹੋਰ ਭਾਂਡਾ ਵੀ ਲੈ ਸਕਦੇ, ਜਿਵੇਂ ਸਟੀਲ ਦੇ ਹੁੰਦੇ ਜੀ ਉੱਭਰੇ ਹੋਏ, ਉਹ ਵੀ ਲੈ ਸਕਦੇ ਹਾਂ ਜੀ।
ਹਾਂਜੀ,
ਪਾਣੀ ਉਬਲਣਾ ਸਟਾਰਟ ਹੋ ਗਿਆ ਜੀ, ਤੁਸੀਂ ਦੇਖ ਸਕਦੇ ਹੋਗੇ। ਪਾਣੀ ਇੱਕ ਵਾਰ ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ, ਬਾਅਦ ਚ ਆਪਾਂ ਪਾ ਸਕਦੇ ਹਾਂ ਥੋੜ੍ਹਾ ਥੋੜ੍ਹਾ ਕਰਕੇ।
ਠੀਕ ਹੈ ਜੀ। ਚਲੋ ਹੁਣ ਇਹਨੂੰ ਧਰ ਦਿਓ ਫਿਰ ਉੱਤੇ।
ਤੇ ਆ ਤੁਸੀਂ ਦੇਖ, ਹਾਂਜੀ, ਤੇ ਇਹਨੂੰ ਹੁਣ ਆਪਾਂ ਬਸ ਲੋ ਤੇ ਕਰ ਦਾਂਗੇ ਜੀ।
ਹੂੰ, ਚਲੋ ਦੇਖ।
ਆਹ ਦੇਖ ਲਓ, ਭਾਫ ਆ ਜਿਹੜੀ ਸਟਾਰਟ ਹੋ ਗਈ ਜੀ ਹੋਣੀ, ਦਿਸ ਰਹੀ ਹੈ ਜੀ।
ਹੂੰ, ਸਾਰਾ ਧੁੰਦਲਾ ਹੋ ਗਿਆ ਢੱਕਣ।
ਹਾਂਜੀ, ਤੇ ਜਿਹੜੀ ਆਹ ਮੋਰੀ ਹੈ ਜੀ, ਇਹਦੇ ਉੱਤੇ ਆਪਾਂ ਲਾ ਦਾਂਗੇ ਥੋੜਾ ਜਿਹਾ ਆਟਾ, ਵੀ ਜਿਹੜੀ ਭਾਫ ਆ ਉਹ ਬਾਹਰ ਨਾ ਨਿਕਲੇ, ਇਸ ਪ੍ਰਕਾਰ ਲਾ ਦਾਂਗੇ ਜੀ।
ਠੀਕ ਹੈ ਜੀ। ਹੂੰ, ਤੇ ਉਹਦਾ ਆਸੇ ਪਾਸੇ ਵੀ ਲੱਗਿਆ ਹੁੰਦਾ ਰਮਨ, ਇੱਥੇ ਇੱਥੇ ਵੀ ਲੱਗਿਆ ਹੁੰਦਾ ਆਟਾ।
ਬਸ ਬਸ ਜ਼ਰੂਰਤ ਹੀ ਨਹੀਂ ਜੀ, ਕਿਉਂਕਿ ਢੱਕਣੇ ਦੇ ਉੱਪਰ ਫਿੱਟ ਆਈ ਚੰਗੀ ਤਰ੍ਹਾਂ।
ਤੇ ਲਾ ਦੇ, ਉਹ ਜਾਣ ਲੱਗ ਗਏ ਓਏ, ਉਹ ਜਾਣ ਲੱਗ ਗਏ ਬੂੰਦਾ।
ਹਾਂਜੀ, ਉਹ ਜਾਣ ਲੱਗ ਕੇ ਦੇਖ ਸਕਦੇ ਹੋ ਜੀ।
ਲਓ ਵੀ ਦੋਸਤੋ, ਗੁਲਾਬ ਜਲ ਆਪਣਾ ਬਣਨਾ ਸਟਾਰਟ ਹੋ ਗਿਆ।
ਤੇ ਹੁਣ ਆਪਾਂ ਇਹਨੂੰ ਬਸ ਲੋ ਤੇ ਕਰ ਦਾਂਗੇ ਜੀ, ਲੋ ਟੂ ਮੀਡੀਅਮ ਤੇ ਰੱਖ ਕੇ ਆਪਾਂ ਇਹਨੂੰ ਪਕਾਵਾਂਗੇ।
ਹੂੰ,
ਨਾਲੇ ਤਾਂ ਜਿਹੜਾ ਫੁੱਲਾਂ ਦਾ ਅਰਕ ਆ, ਉਹ ਪੱਤੀਆਂ ਜਿਹੜੀਆਂ ਉਹ ਮਤਲਬ ਵੀ ਥੋੜ੍ਹੀਆਂ ਹੀ ਆ, ਕੱਲਾ ਛੱਡ ਜਾਣਗੀਆਂ, ਚਿੱਟੇ 'ਚ ਹੋ ਜਾਂਦੀਆਂ ਜੀ। ਤੇ ਜਿਹੜਾ ਸਾਰਾ ਗੁਲਾਬ ਜਲ ਹੈ ਉਹ ਆਪਣਾ ਕਲੈਕਟ ਹੋ ਜਾਊਗਾ, ਤੇ ਜਿਹੜਾ ਬਾਕੀ ਦਾ ਬਾਜੂ ਉਹਦੀ ਆਪਾਂ ਬਣਾਵਾਂਗੇ ਜੀ ਲਿਪ ਬਾਮ ਬੁੱਲਾਂ ਤੇ ਲਾਉਣ ਵਾਸਤੇ, ਕਿਉਂਕਿ ਆਪਾਂ ਜਿਹੜੀ ਲਿਪਸਟਿਕ ਲਾਉਂਦੇ ਜਾਂ ਕੋਈ ਵੀ ਚੀਜ਼ ਆਪਾਂ ਯੂਜ਼ ਕਰਦੇ ਹਾਂ ਉਹਦੇ ਵਿੱਚ ਕੈਮੀਕਲ ਹੁੰਦੇ ਨੇ ਜੋ ਬੁੱਲਾਂ ਨੂੰ ਕਾਲਾ ਕਰਦੇ ਨੇ, ਤੇ ਇਹ ਨੈਚੁਰਲ ਲਿਪ ਬਾਮ ਆ ਜਿਹੜੀ ਬਣ ਕੇ ਤਿਆਰ ਹੋਊਗੀ।
ਠੀਕ ਹੈ ਜੀ। ਹੂੰ, ਹਾਂਜੀ।
ਸੋ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਹੁਣ ਜਿਵੇਂ ਗਰਮੀ ਦਾ ਟਾਈਮ ਆ ਤੇ ਜਿਹੜੀ ਟੈਨਿੰਗ ਹੋ ਜਾਂਦੀ ਹੈਗੀ, ਤੇ ਜਿਹੜਾ ਗੁਲਾਬ ਜਲ ਮਤਲਬ ਆਪਾਂ ਰੂੰ ਦੇ ਫੰਬੇ ਨਾਲ ਸਾਰੇ ਫੇਸ ਨੂੰ ਕਲੀਨ ਕਰ ਸਕਦੇ ਹਾਂ, ਬਾਹਾਂ ਤੇ ਪੈਰਾਂ ਤੇ ਸਾਰੇ ਕਿਤੇ ਅਪਲਾਈ ਕਰ ਸਕਦੇ ਹਾਂ। ਬਹੁਤ ਹੀ ਆ ਜਿਹੜੀ ਟੈਨਿੰਗ ਆ ਉਹਨੂੰ ਰਿਮੂਵ ਕਰਦਾ।
ਇਹ ਉਸੇ ਗੁਲਾਬ ਜਲ ਵਰਗੀ ਬਣੂਗਾ ਰਮਨ?
ਹਾਂਜੀ ਹਾਂਜੀ, ਉਹਦੇ ਨਾਲ ਤਾਂ ਕਿਤੇ ਵੀ ਵਧੀਆ, ਮਤਲਬ ਆਰਗੈਨਿਕ ਕਹਿ ਸਕਦੇ ਹਾਂ ਜੀ, ਮਤਲਬ ਨੈਚੁਰਲ ਤੌਰ ਤੇ ਆਪਾਂ ਜਿਹੜਾ ਬਣਾਇਆ, ਕੋਈ ਕੈਮੀਕਲ ਨਹੀਂ ਪਾਇਆ।
ਉਹਦੇ ਨਾਲੋਂ ਵੀ ਵਧੀਆ ਬਣੂ। ਹੂੰ,
ਸੋ ਬਹੁਤ ਵਧੀਆ ਜਿਹੜਾ ਬਣ ਕੇ ਤਿਆਰ ਹੋਊ।
ਹਾਂਜੀ। ਕਿੰਨਾ ਕੁ ਟਾਈਮ ਲੱਗੂ ਰਮਨ ਹੋਰ ਇਹਦੇ ਤੇ? ਹੂੰ,
ਟਾਈਮ ਤਾਂ ਲੱਗ ਹੀ ਜਾਊ ਜੀ, ਪੱਚੀ ਮਿੰਟ ਅੱਧੇ ਘੰਟੇ ਵਾਂਗੂ।
ਠੀਕ ਹੈ ਜੀ। ਇਹਨੂੰ ਆਪਾਂ ਲਾ ਕੇ ਧਰ ਦੇਣਾ ਲੋ ਫਲੇਮ ਤੇ ਹੈ ਬਸ।
ਹੂੰ, ਵੇਟ ਤਾਂ ਹਾਂਜੀ, ਬਸ ਲੋ ਟੂ ਮੀਡੀਅਮ ਰੱਖ ਕੇ ਆਪਾਂ ਇਹਨੂੰ ਚਲਾ ਦੇਣਾਗਾ ਇੱਕ ਵਾਰ ਜੀ, ਬਸ ਆਪਾਂ ਫੁੱਲ ਤੇ ਕਰਕੇ ਉਬਾਲਾ ਜਿਹਾ ਦੇ ਦੇਣਾਗਾ।
ਹੂੰ, ਠੀਕ ਹੈ ਜੀ।
ਉਸ ਤੋਂ ਬਾਅਦ ਬਸ ਆਪਾਂ ਨੂੰ ਲੋ ਤੇ ਕਰਕੇ ਢੱਕ ਕੇ ਰੱਖ ਦੇਣਾਗਾ।
ਹੂੰ,
ਊਂ ਵਿੱਚ ਦੀ ਚੈੱਕ ਕਰਦੇ ਰਹਿਣਾ ਕਿਤੇ ਗੁਲਾਬ ਜਾਮੁਨ ਡੁੱਲ ਵੀ ਨਾ ਜਾਵੇ ਆਪਣਾ।
ਹਾਂਜੀ ਹਾਂਜੀ। ਇੱਕ ਆਪਾਂ ਵਧੀਆ ਵਿੱਚ ਪਲੇਟ ਧਰਤੀ ਹੈ ਨਾ ਚੌੜੀ, ਉਹਦੇ ਚ ਮਤਲਬ ਵਧੀਆ ਕਲੈਕਟ ਹੋ ਜਾਊਗਾ ਆਪਣਾ।
ਪਲੇਟ ਰੱਖਤੀ ਜੀ, ਹਾਂ। ਹਾਂਜੀ ਹਾਂਜੀ, ਸਾਰਾ ਕਲੈਕਟ ਹੋ ਜਾਊਗਾ।
ਤੇ ਇਸੇ ਤਰ੍ਹਾਂ ਦੋਸਤੋ ਤੁਸੀਂ ਮਤਲਬ ਜੁਗਾੜ ਜਿਹਾ ਬਣਾ ਲੈਣਾਗਾ, ਕੋਈ ਜੇ ਕੜਾਹੀ ਵੱਡੀ ਲੈ ਸਕੋ, ਮਤਲਬ ਜਿਹਦੀ ਡੂੰਘਾਈ ਜ਼ਿਆਦਾ ਹੋਵੇ ਹਨਾ, ਤਾਂ ਉਹ ਉਹਦੇ ਚ ਮਤਲਬ ਹੋਰ ਵੀ ਸੌਖਾ ਹੋ ਜਾਊਗਾ ਆਪਾਂ ਨੂੰ।
ਲੰਬਾਈ ਜ਼ਿਆਦਾ, ਹਾਂਜੀ ਹਾਂਜੀ,
ਤੇ ਹੂੰ, ਉਹ ਬੂੰਦਾਂ ਵਧੀਆ ਵਿੱਚ ਡਿੱਗ ਰਹੀਆਂ ਦੋਸਤੋ, ਮਤਲਬ ਵਧੀਆ ਕਲੈਕਟ ਹੋ ਰਿਹਾ ਜੁਗਾੜ।
ਸਹੀ ਗੱਲ ਹੈ ਜੀ, ਉਹ ਚ ਸੌਖਾ ਹੋ ਜਾਊਗਾ। ਹੁਣ ਤਾਂ ਇੰਜ ਵੀ ਲੈ ਸਕਦੇ ਪਲੇਟ ਡੂੰਘੀ ਜਿਹੜਾ। ਹਾਂਜੀ ਹਾਂਜੀ, ਵਧੀਆ ਹੋ ਰਿਹਾ ਜੀ, ਦੇਖੋ ਤਾਂ ਸਹੀ।
ਹੂੰ, ਹਾਂਜੀ,
ਸੋ ਬਹੁਤ ਵਧੀਆ ਨੈਚੁਰਲ ਆਰਗੈਨਿਕ ਚੀਜ਼ ਹੈ ਜੀ ਇਹ, ਕੋਈ ਕੈਮੀਕਲ ਨਹੀਂ, ਅਸਰ ਵੀ ਵਧੀਆ ਕਰੂਗੀ। ਸੋ ਇਹ ਜ਼ਰੂਰ ਟਰਾਈ ਕਰਿਆ ਕਰੋ ਜੇਕਰ ਆਪਣੇ ਘਰੇ ਲੱਗੇ ਹੋਏ ਜੀ ਬਗੀਚੀ, ਤਾਂ ਉਹਦੇ ਵਿੱਚ ਜਿਹੜੇ ਫੁੱਲ ਆ ਜਿਹੜੇ ਵੇਸਟ ਹੋ ਜਾਂਦੇ ਨੇ, ਡਿੱਗ ਪੈਂਦੇ ਨੇਗੇ, ਉਹਨਾਂ ਨੂੰ ਆਪਾਂ ਯੂਜ਼ ਕਰ ਸਕਦੇ ਹਾਂ ਜੀ। ਧਮਕੇ ਨਾ ਪ੍ਰੋਪਰ ਡਿੱਗ ਨਹੀਂ ਰਹੇ ਜੀ, ਤੇ ਹੁਣ ਆਪਾਂ ਇਹਦੇ ਤੇ ਬਰਫ਼ ਰੱਖ ਦਿੰਨੇ ਆ, ਠੰਡਾ ਹੋ ਕੇ ਛੇਤੀ ਡਿੱਗੀ ਜਾਣਗੇ ਵਿੱਚ।
ਠੀਕ ਹੈ ਜੀ।
ਲਓ ਜੀ, ਸਾਰੀ ਧਰ ਦਿੰਨੇ ਆਪਾਂ।
ਹੂੰ, ਇਹ ਮਤਲਬ ਫਿਰ ਉਹ ਠੰਡੇ ਹੋ ਕੇ ਵਧੀਆ ਡਿੱਗਣ ਲੱਗ ਜਾਣਗੇ ਵਿੱਚ।
ਹਾਂਜੀ, ਆ ਦੇਖ ਹੀ ਲਓ ਜੀ, ਇੱਧਰ ਦੇਖ ਕਿੰਨਾ ਜਲਦੀ ਜਲਦੀ ਡਿੱਗਣ ਵੀ ਲੱਗ ਗਏ।
ਹੂੰ ਹੂੰ ਹਾਂ ਰਮਣੇ, ਬਰਫ਼ ਫਰਕ ਪੈ ਗਿਆ ਰਮਣੇ ਬਰਫ਼ ਧਰਨਾ ਹਨਾ।
ਆ ਦੇ। ਹਾਂਜੀ,
ਤੇ ਆ ਵੀ ਚਲੋ ਦੋਸਤੋ, ਜੇ ਨਾ ਡਿੱਗਣ ਮਤਲਬ ਆਪਾਂ ਬਰਫ਼ ਧਰ ਲੈਣੀ ਉੱਤੇ ਹੈ।
ਉਹ ਤਾਂ ਡਿੱਗੀ ਜਾਂਦੇ ਨੇ ਜੀ।
ਹੋਰ ਧਰ ਦੇ ਫਿਰ, ਸਮਾਰ ਕੇ ਧਰਦੇ ਰਵਾਂ।
ਲਓ ਜੀ, ਕਾਫੀ ਸਾਰੀ ਧਰ ਦਿੰਨੇ ਆ।
ਹੂੰ ਹਾਂ ਹਾਂ, ਸਮਾਰ ਕੇ ਠੰਡਾ ਹੋ ਜਾਊਗਾ ਢੱਕਣ।
ਮੈਨੂੰ ਆਇਆ ਜੀ। ਹਾਂਜੀ, ਤੇ ਬਸ ਆਪਾਂ ਇਹਨੂੰ ਮੀਡੀਅਮ ਜੀ ਤੇ ਲੋ ਜੀ ਤੇ ਰੱਖ ਕੇ ਪਕਾਈ ਜਾਣਾ ਜੀ। ਤੇ ਵਿੱਚ ਦੀ ਪਾਣੀ ਆਪਾਂ ਚੈੱਕ ਕਰ ਲੈਣਾ, ਕਦੇ ਹੇਠਲਾ ਪਾਣੀ ਮੱਚ ਕੇ ਕਦੇ ਗੁਲਾਬ ਦੀਆਂ ਪੱਤੀਆਂ ਨਾ ਮਚਾ ਦਈਏ ਜੀ, ਉਹ ਵੀ ਜ਼ਰੂਰ ਧਿਆਨ ਰੱਖਣਾ।
ਹਾਂਜੀ। ਹੂੰ ਹਾਂਜੀ।
ਤੇ ਬਸ ਹੁਣ ਆਪਾਂ ਪੱਚੀ ਮਿੰਟ ਅੱਧਾ ਘੰਟਾ ਇਹਦੀ ਵੇਟ ਕਰਦੇ ਹਾਂ ਤੇ ਉਸ ਤੋਂ ਬਾਅਦ ਮਿਲਦੇ ਹਾਂ ਜੀ।
ਕਿਵੇਂ ਰਮਣੇ, ਬਣ ਗਿਆ?
ਹਾਂਜੀ, ਬਣ ਕੇ ਤਿਆਰ ਹੋ ਗਿਆ। ਥੋੜਾ ਜਿਹਾ ਆਪਾਂ ਪਹਿਲਾਂ ਕੱਢ ਲਿਆ ਸੀ ਜੀ ਇਹਦੇ ਚੋਂ, ਤੇ ਹੁਣ ਜਿਹੜਾ ਆਹ ਬਾਕੀ ਰਹਿ ਗਿਆ ਸੀ ਜੀ, ਇਹ ਆਪਾਂ ਇਹਦੇ ਵਿੱਚ ਪਾ ਲੈਣੇ ਹੈਗੇ।
ਠੀਕ ਹੈ ਜੀ। ਹੂੰ, ਬਣ ਤਾਂ ਵਾਹਵਾ ਗਿਆ ਕਿ ਥੋੜਾ ਹੀ ਆ?
ਹਾਂਜੀ, ਉਹ ਪਹਿਲਾਂ ਕੱਢ ਕੇ ਉਹ ਤੋਂ ਮੈਂ ਰੱਖਤਾ ਜੀ, ਮਤਲਬ ਉਹ ਵੀ ਪਾਣੀ ਵਾਂਗੂ ਹੀ ਸੀਗਾ।
ਠੀਕ ਹੈ ਜੀ।
ਤੇ ਥੋੜਾ ਜਿਹਾ ਜਿਹੜਾ ਬਾਕੀ ਮੈਨੂੰ ਐਸ ਮੈਂ ਇਹਦੇ ਵਿੱਚ ਪਾਣੀ ਨਾ ਪੈ ਜੇ।
ਹੂੰ, ਚੱਲ ਧਿਆਨ ਨਾਲ ਹੁਣ ਡੋਲ ਨਾ ਲਈ ਪਲੇਟ ਜੀ 'ਚ, ਮੈਨੂੰ ਤਾਂ ਡਰ ਲੱਗਦਾ, ਮਸਾਂ ਦਾ ਕੱਢਿਆ ਰਮਣ।
ਹਾਂਜੀ, ਤੇ ਹੁਣ ਗਰਮ ਗਰਮ
ਤੇ ਹੋਰ ਘੰਟਾ ਹੋ ਗਿਆ ਦੋਸਤੋ ਇਹਦੇ ਕੋਲੇ ਖੜੇ ਨੂੰ ਸਰਾਣੇ ਵੀ।
ਤੇ ਇਧਰ ਪੱਤੀਆਂ ਵੀ ਜਮਾਂ ਚਿੱਟੀਆਂ ਵਾਂਗੂ ਹੋ ਗਈਆਂ, ਜਿਹੜਾ ਰਸ ਆ ਉਹ ਸਾਰਾ ਨਿਕਲ ਚੁੱਕਿਆ ਹੈਗਾ।
ਹੂੰ,
ਤੇ ਲਓ ਜੀ, ਡੁੱਲੂ ਨਾ ਜਾਵੇ ਕਿਤੇ ਮੈਥੋਂ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਉਹ ਡੋਲ ਦੋਸੇ ਨਾ।
ਖੜ ਜਾਓ, ਖੜ ਜਾਓ, ਐਵੇਂ ਕਰੋ, ਮੇਰੀ ਗੱਲ ਸੁਣੋ, ਦੋਨੇ ਪਾਸੇ ਹੱਥ ਪਾਓ ਇਹਦੇ।
ਗਰਮ ਆ ਜੀ।
ਖੜ ਜਾਓ, ਫਿਰ ਮੈਂ ਕਢਾਉਣਾ ਤੁਹਾਡੇ ਨਾਲ। ਚਲੋ ਦੋਸਤੋ, ਦੋ ਮਿੰਟ ਰੁਕੋ, ਮੈਂ ਰਿਕਾਰਡਿੰਗ ਕੱਟ ਕੇ ਕਢਾ ਦਿਆਂ ਇਹਨੂੰ। ਲਓ ਦੋਸਤੋ, ਮਸਾਂ ਬਚਾਇਆ, ਡੁੱਲਦਾ ਡੁੱਲਦਾ ਤੇ ਬਹੁਤ ਹੀ ਮੁਸ਼ਕਲ ਨਾਲ ਕੱਢਿਆ।
ਹਾਂਜੀ, ਤੇ ਆ ਪੱਤੀਆਂ ਵੀ ਹੈ ਜਿਹੜੀਆਂ ਇਹਦੀ ਜਮਾਂ ਚਿੱਟੀਆਂ ਹੋ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ ਜੀ।
ਰੰਗ ਜਿਹਾ ਸਾਰਾ ਨਿਕਲ ਗਿਆ ਰਮਨ ਹਨਾ।
ਹਾਂਜੀ, ਤੇ ਆਪਾਂ ਤਾਂ ਜਿਹੜਾ ਸਾਰਾ ਮਤਲਬ ਇਹਦਾ ਪਾਣੀ ਸੀ ਉਹ ਕੱਢ ਹੀ ਲਿਆ। ਤੇ ਜੇਕਰ ਮਤਲਬ ਐ ਹੁੰਦਾ ਵੀ ਆਪਣੇ ਕੋਲ ਵੀ ਜ਼ਿਆਦਾ ਪੱਤੀਆਂ ਹੁੰਦੀਆਂ ਨੇਗੀਆਂ, ਤਾਂ ਆਪਾਂ ਜਿਹੜਾ ਉਹਦਾ ਰਸ ਹੈ ਜਿਵੇਂ ਅਰਕ ਹੈ ਆਪਾਂ ਕੱਢ ਲਿਆ, ਤੇ ਬਾਕੀ ਜਿਹੜੀਆਂ ਬਾਚੀਆਂ ਨੇ ਉਹ ਥੋੜ੍ਹੀਆਂ ਜਿਹੀਆਂ ਵੀ ਜ਼ਿਆਦਾ ਲਾਲ ਹੁੰਦੀਆਂ ਨੇਗੀਆਂ।
ਹੂੰ
ਇਹ ਤਾਂ ਮੈਂ ਜਮੀ ਇਹਨਾਂ ਦਾ ਅਰਕ ਕੱਢ ਲਿਆ ਜੀ, ਮੈਂ ਕਿਹਾ ਚਲੋ ਕਾਫੀ ਸਾਰੇ ਬਣਾ ਲਈਏ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਪੱਤੀਆਂ ਦਾ ਅਰਕ ਹੁੰਦਾ ਜੀ, ਤੇ ਆਪਾਂ ਜਿਹੜਾ ਨਾਰੀਅਲ ਦਾ ਤੇਲ ਆ ਉਹਨੂੰ ਗਰਮ ਕਰਕੇ ਜਿਹੜਾ ਇਹ ਮਤਲਬ ਰਸ ਨਿਕਲੂਗਾ ਉਹਦੇ ਵਿੱਚ ਪਾ ਕੇ ਤੇ ਉਹ ਆਪਾਂ ਬੁੱਲਾਂ ਵਾਸਤੇ ਵੀ ਬਣਾ ਸਕਦੇ ਹਾਂ ਜੀ।
ਠੀਕ ਹੈ ਜੀ। ਆ ਕੌਲੀ ਚੱਕਾ ਮਾੜਾ ਜਿਹਾ ਪਿਆ ਜਿਹੜਾ ਲਾਲ ਜਿਹਾ ਜਿਵੇਂ ਹਨਾ।
ਹੁਣ ਇਹ ਜਾ ਹਾਂਜੀ, ਇਹ ਵੀ ਆਪਾਂ ਦੋ ਤਿੰਨ ਦਿਨ ਵਾਸਤੇ ਰੱਖ ਸਕਦੇ ਹਾਂ ਜੀ, ਇਹਨਾਂ ਨੂੰ ਵੀ ਫੇਸ ਤੇ ਅਪਲਾਈ ਕਰ ਸਕਦੇ ਹਾਂਗੇ।
ਠੀਕ ਹੈ ਜੀ।
ਪਰ ਇਹਦੇ ਨਾਲੋਂ ਆ ਜਿਹੜਾ ਬੈਸਟ ਆ ਜੀ ਪਾਣੀ, ਇਹ ਮਤਲਬ ਪਿਓਰ ਨਿਕਲਿਆ ਹੋਇਆ ਹੈਗਾ।
ਠੀਕ ਹੈ। ਹੂੰ ਠੀਕ ਹੈ ਜੀ।
ਤੇ ਉਹ ਵੈਸੇ ਇਹਨੂੰ ਵੀ ਵਰਤ ਸਕਦੇ ਜੀ, ਇਹਨੂੰ ਵੀ ਆਪਾਂ ਇੱਕ ਕੌਲੀ 'ਚ ਕੱਢ ਹੀ ਲੈਂਦੇ।
ਇਹ ਜਾਂ ਵਿੱਚ ਲੂਈ ਜਿਹੀ ਫਿਰਦੇ ਰਹਿਣਾ ਕਿ ਵੈਸੇ ਹੀ ਆ?
ਇਹ ਬਸ ਐ ਫਿਰ ਮਾੜਾ ਮੋਟਾ ਭਾਫ ਨਾਲ ਹੀ ਹੋ ਜਾਂਦਾ ਜੀ, ਬਸ ਤਾਂ ਸਾਫ਼।
ਹੂੰ, ਤੇ ਇਹਨੂੰ ਵੀ ਆਪਾਂ ਲਗਾ ਸਕਦੇ ਹਾਂ ਹੈਂ।
ਹਾਂਜੀ ਹਾਂਜੀ, ਇਹਨੂੰ ਵੀ ਪੁਣ।
ਤੇ ਜਿਹੜੀ ਰਮਨ ਤੁਸੀਂ ਲਿਪ ਬਾਮ ਕਹਿੰਦੇ ਸੀ, ਉਹ ਫਿਰ ਉਹ ਚਿੱਟੇ ਹੋ ਗਏ ਨਾ ਪੱਤੇ, ਤਾਂ ਹੁਣ ਬਣੀ।
ਹਾਂਜੀ, ਪੱਤੇ ਚਿੱਟੇ ਹੋ ਗਏ ਜੀ।
ਹੂੰ
ਉਹ ਤਾਂ ਜਿਵੇਂ ਆਹ ਹੈਗਾ ਜੀ ਪਾਣੀ, ਇਹਨੂੰ ਵੈਸਲੀਨ ਵਿੱਚ ਪਾ ਕੇ ਆਪਾਂ ਲਗਾ ਸਕਦੇ ਹੈਗੇ।
ਠੀਕ ਹੈ ਜੀ।
ਤੇ ਨਹੀਂ ਜਿਹੜੇ ਪੱਤੇ ਹੁੰਦੇ ਆ ਜੀ, ਉਹਨਾਂ ਨੂੰ ਆਪਾਂ ਕੁੱਟ ਲੈਣਾ ਗਾ, ਨਾਰੀਅਲ ਦੇ ਤੇਲ 'ਚ ਮਿਕਸ ਕਰਕੇ ਉਹਦਾ ਜੂਸ ਜਿਹਾ ਉਹ ਆਪਾਂ ਐਵੇਂ ਪੁਣ ਲੈਣਾ ਜੀ।
ਹਾਂਜੀ ਹਾਂਜੀ। ਠੀਕ ਹੈ। ਆਹ ਦੇਖੋ ਦੋਸਤੋ, ਜਮਾਂ ਚਿੱਟੇ ਹੋ ਗਏ ਪੱਤੇ, ਮਤਲਬ ਰੰਗ ਰੁੰਗ ਜਿਹਾ ਸਭ ਕੁਝ ਉੱਡ ਗਿਆ, ਆਹ ਨਿਕਲ ਗਿਆ ਜੀ।
ਖੁਸ਼ਬੂ ਦੇਖੋ ਜੀ, ਸਾਰੀ ਰਸੋਈ ਮਹਿਕਣ ਲੱਗ ਗਈ।
ਜਿਵੇਂ ਰੂਹ ਅਫਜ਼ਾ ਪੀਤੀ ਉਹ ਰੱਖੀ ਹੁੰਦੀ ਆ।
ਹਾਂਜੀ, ਲਓ ਜੀ, ਦੋ ਪ੍ਰਕਾਰ ਦਾ ਜਿਹੜਾ ਆਪਣਾ Rose Water ਉਹ ਬਣ ਕੇ ਤਿਆਰ ਹੋ ਗਿਆ ਜੀ।
ਹੂੰ ਹਾਂਜੀ।
ਤੇ ਇਹਦੇ ਵਿੱਚ ਜੇ ਆਪਾਂ ਚਾਹੀਏ ਤਾਂ ਥੋੜਾ ਜਿਹਾ ਨਾਰੀਅਲ ਦਾ ਤੇਲ ਪਾ ਕੇ ਇਹਨੂੰ ਆਪਾਂ ਹੋਰ ਵੀ ਪਕਾ ਕੇ ਗਾੜਾ ਕਰ ਸਕਦੇ ਸੀ ਆਹ ਪਾਣੀ ਨੂੰ, ਤੇ ਫਿਰ ਆਪਣਾ।
ਠੀਕ ਹੈ, ਆਪਾਂ ਇਹ ਇਕੱਲੇ ਪਾਣੀ ਨੂੰ ਵੀ ਪਕਾ ਸਕਦੇ ਹਾਂ।
ਹਾਂਜੀ, ਤੇ ਨਹੀਂ ਆਪਾਂ ਇਹਨੂੰ ਫੇਸ ਤੇ ਵੀ ਅਪਲਾਈ ਕਰ ਸਕਦੇ ਹਾਂ ਜੀ।
ਤੇ ਬਹੁਤ ਸੋਹਣਾ ਜਿਹੜਾ ਕਹਿ ਸਕਦੇ ਗੁਲਾਬ ਦੇ ਫੁੱਲਾਂ ਦਾ ਪਾਣੀ Rose Water ਬਣ ਕੇ ਤਿਆਰ ਆ ਜੀ। ਦੋ ਪ੍ਰਕਾਰ ਦਾ ਆ ਜ਼ਿਆਦਾ ਪਿਓਰ ਆ ਜੀ, ਆ ਜਿਹੜਾ ਆਪਾਂ ਉਂਝ ਗਰਮ ਕਰਿਆ ਜੀ ਉਹ ਚੀਜ਼ ਆ ਗਈ। ਸੋ ਦੋਨੇ ਆਪਾਂ ਅਜਮਾ ਸਕਦੇ ਆ, ਇਹਨੂੰ ਆਪਾਂ ਪਹਿਲਾਂ ਯੂਜ਼ ਕਰ ਸਕਦੇ ਆ, ਇਹਨੂੰ ਆਪਾਂ ਮਹੀਨਾ ਦੋ ਮਹੀਨੇ ਸਟੋਰ ਕਰਕੇ ਫਰਿੱਜ 'ਚ ਰੱਖ ਸਕਦੇ ਆ ਜੀ।
ਹੂੰ
ਤੇ ਬਹੁਤ ਕੰਮ ਦੀ ਚੀਜ਼ ਹੈ ਜੀ। ਹੁਣ ਜਿਵੇਂ ਟੈਨਿੰਗ ਹੋ ਜਾਂਦੀ ਤੇ ਆਪਾਂ ਕਾਟਨ ਨਾਲ ਇਹਨੂੰ ਗਿੱਲਾ ਕਰਕੇ ਫੰਬੇ ਨੂੰ ਫੇਸ ਤੇ ਮਤਲਬ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਸਕਦੇ ਹਾਂ ਕਿ ਜਿਹੜੀ ਸਾਰੀ ਟੈਨਿੰਗ ਉਹ ਹੌਲੀ ਹੌਲੀ ਰਿਮੂਵ ਹੋ ਜਾਂਦੀ ਜੀ। ਸੋ ਜਿਨ੍ਹਾਂ ਦੇ ਸਾਈਆਂ ਨੇਗੀਆਂ ਉਹ ਵੀ ਖਤਮ ਹੁੰਦੇ ਆ ਜੀ।
ਹੂੰ
ਸੋ ਬਹੁਤ ਵਧੀਆ ਚੀਜ਼ ਹੈ ਜੀ। ਸੋ ਜ਼ਰੂਰ ਟਰਾਈ ਕਰਨਾ ਜੀ।
ਹਾਂਜੀ।
ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਤੇ ਜਿਹੜੀਆਂ ਮਤਲਬ ਵੀ ਵੇਸਟ ਚੀਜ਼ਾਂ ਹੋ ਜਾਂਦੀਆਂ ਨੇਗੀਆਂ, ਜਿਵੇਂ ਫੁੱਲ ਡਿੱਗ ਪਏ ਸੀਗੇ, ਸੋ ਉਹਨਾਂ ਤੋਂ ਆਪਾਂ ਕੰਮ ਦੀ ਜਿਹੜੀ ਚੀਜ਼ ਆ ਉਹ ਬਣਾ ਸਕਦੇ ਹਾਂ। ਸੋ ਪੈਸੇ ਦੀ ਵੀ ਬਚਤ ਹੁੰਦੀ ਹੈ ਤੇ ਔਰਗੈਨਿਕ ਜਿਹੜੀ ਚੀਜ਼ ਆ ਉਹ ਵੀ ਬਣ ਕੇ ਆਪਣੇ ਕੋਲੇ ਤਿਆਰ ਹੁੰਦੀ ਆ ਸੀ। ਸੋ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।